ਅਸੀਂ ਜਵਾਲਾ ਸਾਗਰ ਕੁਲਦੀਪ ਦੇ ਘਰੇ ਕਿਰਾਏ ਤੇ ਰਹਿੰਦੇ ਸੀਗੇ। ਮੈਂ ਉੱਪਰ ਰਹਿੰਦੀ ਸੀ, ਇਹ ਨੀਚੇ ਰਹਿੰਦਾ ਸੀ ਬਾਬਾ ਜੀਤ ਸਿੰਘ ਜੀ। ਇਹਨਾਂ ਨੇ ਸਰ ਜੀ ਮੈਨੂੰ ਹਨਾ ਪੈਸਿਆਂ ਦਾ, ਮੈਂ ਘਰ ਹੈ ਨਹੀਂ ਸੀਗਾ ਮੇਰੇ ਕੋਲ। ਇਹ ਮੈਨੂੰ ਕਹਿੰਦਾ ਇਦਾਂ ਲਾਰੇ ਦੁੱਪੇ ਲਾ ਕੇ ਮਹੀਨਾ ਮੇਰੇ ਮਗਰ ਫਿਰਦਾ ਰਿਹਾ। ਮੈਨੂੰ ਕਹਿੰਦਾ ਮੈਂ ਤੈਨੂੰ ਘਰ ਬਣਾ ਕੇ ਦਊਂਗਾ। ਸਰ ਜੀ, ਮੈਂ 2 ਮਹੀਨੇ ਇਦਾਂ ਇਹਦੇ ਗੱਲਬਾਤ ਨਹੀਂ ਇਹਦੀ ਸੁਣੀ। ਮੁੜ ਕੇ ਮੈਨੂੰ ਕਹਿੰਦਾ ਵੀ ਮੈਂ 2 ਲੱਖ ਰੁਪਈਆ ਦੇ, ਮੈਂ ਤੈਨੂੰ ਘਰ ਬਣਾ ਕੇ ਦਿੰਨਾ। ਸਰ ਜੀ, ਮੈਂ ਫੇਰ ਵੀ ਇੱਕ ਮਹੀਨਾ ਇਦਾਂ ਨੂੰ ਲਾਰੇ ਦੁੱਪੇ ਲਾਉਂਦੀ ਰਹੀ। ਮੈਂ ਆਪਣੇ ਸਹੁਰੇ ਪਰਿਵਾਰ ਕੋਲੋਂ ਮੈਂ 2 ਲੱਖ 1.5 ਲੱਖ ਦੀ ਜਗ੍ਹਾ ਵੇਚ ਕੇ ਆਈ ਸੀ। ਉਹ 1.5 ਲੱਖ ਰੁਪਈਆ ਸਰ ਜੀ ਮੇਰੇ ਕੋਲ ਸੀਗਾ। ਮੈਨੂੰ ਕਹਿੰਦਾ ਮੈਨੂੰ 2 ਲੱਖ ਰੁਪਈਆ ਦੇ। ਇੱਕ ਮਹੀਨਾ ਇਹਨੇ ਮੇਰੇ ਨਾਲ ਬਹੁਤ ਜ਼ਿਆਦਾ ਸਰ ਜੀ ਮੇਰਾ ਸਿਰ ਖਾਧਾ ਕਿ ਮੈਂ ਤੈਨੂੰ ਜਗ੍ਹਾ ਬਣਾ ਕੇ ਦਿੰਨਾ, ਮੈਨੂੰ 2 ਲੱਖ ਰੁਪਈਆ ਦੇ। ਭਾਗੋ ਬੁੱਢੇ ਗੁਰਦੁਆਰਾ ਬਣਾਉਂਦਾ ਸੀ ਉੱਥੇ, ਕਹਿੰਦਾ ਮੈਂ ਤੈਨੂੰ ਜਗ੍ਹਾ ਬਣਾ ਦਿੰਨਾ। ਸਰ ਜੀ, ਉਸ ਤੋਂ ਬਾਅਦ ਵਿੱਚ ਮੈਂ ਇਹਨੂੰ 2 ਲੱਖ ਰੁਪਈਆ ਦੇ ਬੈਠੀ। ਮੈਂ ਬਾਅਦ ਵਿੱਚ ਸਰ ਜੀ ਇਹਨੂੰ ਮੈਂ ਬਹੁਤ ਇਹਨੂੰ ਕਹਿੰਦੀ ਰਹੀ ਆ ਵੀ ਮੈਨੂੰ ਬਾਬਾ ਜੀ ਜਗ੍ਹਾ ਬਣਾ ਦੇ। ਇਹ ਇਦਾਂ ਹੀ ਸਰ ਜੀ ਮੈਨੂੰ ਲਾਰੇ ਦੁੱਪੇ ਲਾਉਂਦਾ ਰਿਹਾ ਵਾ। ਇਦਾਂ ਹੀ ਇਹਨੇ ਮੇਰਾ ਸਾਲ ਖੰਡ ਇਦਾਂ ਲੰਘਾ ਦਿੱਤਾ ਲਾਰੇ ਦੁੱਪੇ ਲਾਉਂਦੇ ਨੇ। ਮੈਂ ਸਰ ਜੀ ਮੁੜ ਕੇ ਇੱਥੇ ਬਾਬੇ ਦੇ ਆ ਗਿਆ, ਇੱਥੇ ਸੀਚੇਵਾਲ ਰਹਿੰਦਾ ਸੀ ਕਿਰਾਏ ਤੇ ਨਗਰ ਕਲੋਨੀ ਵਿੱਚ। ਉਸ ਤੋਂ ਬਾਅਦ ਵਿੱਚ ਸਰ ਜੀ ਮੈਂ ਇਹਨੂੰ ਕਿਹਾ, ਇਹਦੇ ਲੜਾਈ ਝਗੜਾ ਇੱਥੇ ਚੱਲਦਾ ਸੀ, ਮੈਂ ਇਹਦੇ ਘਰੇ ਪੈਸੇ ਪੁੱਛਣ ਗਈ ਆ। ਇਹਨੇ ਸਰ ਜੀ ਮੈਨੂੰ ਗਾਲੀ ਗਲੋਚ ਬਹੁਤ ਕੀਤਾ ਵਾ। ਇਹਨਾਂ ਨੇ ਖਿੱਚ ਕੇ ਮੈਨੂੰ ਅੰਦਰ ਸੱਟ ਲਿਆ ਵਾ। ਇਹ ਇੱਕ ਦੋ ਜਣੀਆਂ ਜਨਾਨੀਆਂ ਸੀਗੀਆਂ, ਇੱਕ ਇਹਦੇ ਘਰ ਵਾਲੀ ਸੀ, ਇੱਕ ਇਹਦੀ ਸਹੇਲੀ ਸੀਗੀ। ਉਹਨਾਂ ਨੇ ਮੈਨੂੰ ਬਹੁਤ ਮਾਰ ਕਟਾਈ ਕੀਤੀ ਆ। ਬਾਬੇ ਨੇ ਲਲਕਾਰਾ ਮਾਰਿਆ ਕਿ ਇਹਨੂੰ ਫੜ ਲਓ। ਉਹਨਾਂ ਨੇ ਬਹੁਤ ਮੈਨੂੰ ਮਾਰਿਆ ਕੁੱਟਿਆ ਸਰ ਜੀ। ਉਸ ਤੋਂ ਬਾਅਦ ਵਿੱਚ ਮੈਨੂੰ ਬਾਬੇ ਨੇ ਮੇਰਾ ਝੱਗਾ ਪਾੜ ਦਿੱਤਾ। ਮੇਰੇ ਸਰ ਗਲ ਤੇ ਝੱਗਾ ਵੀ ਪਾੜ ਦਿੱਤਾ। ਮੈਨੂੰ ਬਹੁਤ ਜ਼ਿਆਦਾ ਸਰ ਜੀ ਕੁੱਟਿਆ ਮਾਰਿਆ, ਬਹੁਤ ਮੇਰੀ ਇੱਜ਼ਤ ਖਰਾਬ ਕੀਤੀ ਆ। ਬਾਬਾ ਮੈਨੂੰ ਖਿੱਚ ਕੇ ਅੰਦਰ ਲੈ ਵੀ ਇਹਨੇ ਤੋੜ ਦਿੱਤਾ। ਮੈਨੂੰ ਕਹਿੰਦਾ ਜਾ ਕਰ ਲੈ ਜੋ ਕਰ ਜਨਾਨੀਏ, ਮੈਂ ਤੈਨੂੰ ਕੁਛ ਨਹੀਂ ਦੇਣਾ। ਮਾਰਿਆ ਕੁੱਟਿਆ ਬਹੁਤ ਸਰ ਜੀ, ਮੈਂ ਬੇਹੋਸ਼ ਹੋ ਗਈ ਉੱਥੇ। ਉਸ ਤੋਂ ਬਾਅਦ ਵਿੱਚ ਮੇਰੀ ਭੈਣ ਤੇ ਮੇਰਾ ਸਹੁਰਾ ਪਰਿਵਾਰ ਬਾਹਰ ਖੜੇ ਸੀਗੇ। ਮੈਂ ਚੀਕਾਂ ਨਾਰੇ ਜਦੋਂ ਮਾਰੇ ਇਹਨਾਂ ਨੇ ਸਰ ਜੀ, ਬੂਹਾ ਖੁਲਾ ਕੇ ਧੱਕੇ ਦੇ ਨਾਲ ਇਹਨਾਂ ਨੇ ਮੈਨੂੰ ਬਾਹਰ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ, ਮੈਨੂੰ ਕੁਝ ਵੀ ਪਤਾ ਨਹੀਂਗਾ। ਮੈਂ ਸਰ ਜੀ ਉੱਥੋਂ ਆ ਗਈ ਆ। ਇਹਨਾਂ ਨੇ ਮੈਨੂੰ ਚੱਕ ਥਾਲ ਚੱਕਿਆ, ਪਤਾ ਨਹੀਂ ਕਿੱਦਾਂ ਮੈਨੂੰ ਹਸਪੀਟਲ ਲੈ ਕੇ ਆਏ ਆ ਇਹ। ਨਹੀਂ ਸਰ ਜੀ, ਮੈਂ ਨਗਦ ਪੈਸੇ ਇਹਨਾਂ ਨੂੰ ਦਿੱਤੇ ਸੀ।
ਨਗਦ ਦਿੱਤੇ?
ਹਾਂਜੀ।
ਤੁਹਾਨੂੰ ਕੀ ਕਹਿ ਰਹੇ ਬਾਬਾ?
ਬਾਬਾ ਮੈਨੂੰ ਕਹਿ ਰਿਹਾ ਸੀ ਕਿ ਮੈਂ ਭਾਗੋ ਬੁੱਢੇ ਮੇਰਾ ਗੁਰਦੁਆਰਾ ਬਣਦਾ, ਮੈਂ ਉੱਥੇ ਤੈਨੂੰ ਜਗ੍ਹਾ ਬਣਾ ਕੇ ਦੇ ਦਿੰਦਾ ਵਾਂ। ਸਰ ਜੀ, ਮੇਰੇ ਪੈਸੇ ਦਵਾਏ ਜਾਣ, ਮੇਰੇ ਬਹੁਤ ਤੁਹਾਡੀ ਮਿਹਰਬਾਨੀ ਮੇਰਾ।
ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ। ਮੁੱਲ ਪਾਇਆ ਜਾਵੇ ਸਰ ਜੀ, ਮੇਰਾ 2 ਲੱਖ ਰੁਪਈਆ ਦਵਾਇਆ ਜਾਵੇ। ਦੀ ਜਨਾਨੀ ਮੈਂ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚੇ ਲਾ ਕੇ ਮੈਂ ਆਪਦਾ ਪੈਸਾ ਜੋੜਿਆ ਸੀਗਾ।
ਤੁਹਾਡੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼
ਬਹੁਤ ਸਰ ਜੀ, ਮੇਰਾ ਝੱਗਾ ਪਾੜਿਆ, ਮੇਰੇ ਗਲ ਦੇ ਕੱਪੜੇ ਵੀ ਪਾੜ ਦਿੱਤੇ, ਮੇਰਾ ਤੋੜ ਦਿੱਤਾ ਇਹਨੇ। ਬਹੁਤ ਇਹਨੇ ਮੈਨੂੰ ਮਾਰਿਆ ਕੁੱਟਿਆ ਬਹੁਤ। ਉਸ ਤੋਂ ਬਾਅਦ ਵਿੱਚ ਸਰ ਜੀ ਮੈਂ ਬੇਹੋਸ਼ ਹੋ ਗਈ ਉੱਥੇ। ਉਸ ਤੋਂ ਬਾਅਦ ਵਿੱਚ ਮੈਨੂੰ ਮੇਰਾ ਸਹੁਰਾ ਪਰਿਵਾਰ ਚੱਕ ਕੇ ਲੈ ਕੇ ਆਇਆ। ਮੈਨੂੰ ਨਹੀਂ ਪਤਾ ਮੈਨੂੰ ਕਿੱਦਾਂ ਹਸਪੀਟਲ ਲੈ ਕੇ ਆਇਆ। ਮੇਰੇ ਸਰ ਜੀ ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ, ਮੈਨੂੰ ਗੁੱਝੀਆਂ ਸੱਟਾਂ ਮੇਰੇ ਮਾਰੀਆਂ ਇਹਨਾਂ ਨੇ। ਬਾਬਾ ਮੈਨੂੰ ਕਹਿੰਦਾ ਜਨਾਨੀਆਂ ਕਰ ਲੈ ਜੋ ਕੁਛ ਮਰਜ਼ੀ ਕਰ ਲੈ, ਮੈਂ ਤੈਨੂੰ ਪੈਸਾ ਧੇਲਾ ਕੁਛ ਨਹੀਂ ਦੇਣਾ।
ਮੁਕੱਦਮਾ ਦਰਜ ਹੋਇਆ ਥਾਣਾ ਸੁਲਤਾਨਪੁਰ ਲੋਧੀ ਚ, ਕੀ ਹੈ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਕੱਲ ਸਿਵਲ ਹਸਪੀਟਲ Sultanpur Lodhi ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੇਡੀ ਕੋਈ ਉੱਥੇ ਜੇਰੇ ਇਲਾਜ ਹੈ ਤੇ ਉੱਥੇ ਗਏ ਆ ਜੀ। ਉਹਨੇ ਇੱਕ ਕੋਈ ਬਾਬਾ ਅਜੀਤ ਸਿੰਘ ਹੈ, ਜਿਹੜਾ JwalaSinghNagar ਰਹਿੰਦਾ ਹੈ, ਉਹਦੇ ਤੇ ਉਹਨੇ ਕੋਈ ਛੇੜਛਾੜ ਦੇ ਐਲੀਗੇਸ਼ਨ ਤੇ ਕੁੱਟਮਾਰ ਦੇ ਲਾਏ ਆ। ਉਸ ਲੇਡੀ ਦਾ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਨੰਬਰ 195 ਦਰਜ ਕਰ ਲਿਆ ਗਿਆ ਜੀ ਤੇ ਜਲਦੀ ਗ੍ਰਿਫਤਾਰੀਆਂ ਕਰ ਲਾਂਗੇ।
ਕਿਹੜੀ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੈ?
ਇਹਦੇ ਤੇ ਹੈ ਜੀ, ਇਹ 'ਚ 354 ਏ, 342, 506 ਔਰ 509 ਸੱਟਾਂ ਦੀ ਹੈ, 323 ਵਗੈਰਾ ਲੱਗੀ ਹੈ।
ਕੋਈ ਵਜ੍ਹਾ ਰੰਜਿਸ਼ ਸਾਹਮਣੇ ਆਈ ਕੋਈ ਮਾਮਲੇ ਦੀ?
ਉਹ ਲੇਡੀ ਦੱਸਦੀ ਹੈ ਕਿ ਇਹਨੇ ਉਹਨੂੰ ਇੱਕ ਘਰ ਬਣਾ ਕੇ ਦੇਣ ਲਈ 2 ਲੱਖ ਦੀ ਆਲਰੇਡੀ ਵੀ ਉਹਦੇ ਨਾਲ ਕੋਈ ਠੱਗੀ ਮਾਰੀ ਹੈ ਤੇ ਨਾ ਤੇ ਉਹਨੂੰ ਉਹ ਘਰ ਕੋਈ ਬਣਾ ਕੇ ਦਿੱਤਾ ਜਿੱਥੇ ਇਹਨੇ ਲਾਰਾ ਲਾਇਆ ਸੀ। ਉਹ ਗਰੀਬ ਲੇਡੀ ਹੈਗੀ ਆ, ਉਹਦੇ ਕੋਲ 2 ਲੱਖ ਰੁਪਇਆ ਵੀ ਇਹਨੇ ਠੱਗੀ ਮਾਰੀ ਆ। ਇਹਦੇ ਬਾਰੇ ਇਹ ਵੀ ਪਤਾ ਲੱਗਾ ਵੀ ਇਹਦਾ ਜਿਹੜਾ ਪਿਛਲਾ ਰਿਕਾਰਡ ਹੈ, ਹੋਰ ਜ਼ਿਲ੍ਹਿਆਂ 'ਚ ਵੀ ਇਹਨੇ ਇਸ ਤਰ੍ਹਾਂ ਦੀ ਚੀਟਿੰਗ ਕੀਤੀ ਹੋਈ ਆ। ਤੋਂ ਤਫਤੀਸ਼ ਦੌਰਾਨ ਜਿਹੜੀ ਹਰ ਚੀਜ਼ ਸਾਹਮਣੇ ਲਿਆਵਾਂਗੇ ਫਾਈਲ ਦੇ ਉੱਤੇ ਤੇ ਕਾਰਵਾਈ ਜਿਹੜੀ ਆ ਮਤਲਬ ਚੱਲ ਰਹੀ ਹੈ ਇਹਦੇ ਖਿਲਾਫ।
ਕਿੰਨੇ ਲੋਕਾਂ ਦੇ ਖਿਲਾਫ ਮੁਕੱਦਮਾ ਹੈ?
ਇਹ ਦੋ ਹੈ ਜੀ।